ਲੀਡਰਾਂ ਨੂੰ ਤਾਂ ਦੇਖੋ ਜੀ ਕੀ ਕਹੀਏ, ਸਾਡਾ ਤਾਂ ਲੀਡਰਾਂ ਤੋਂ ਮਨ ਮੁੜਿਆ ਵੀ ਇਹੋ ਜਿਹੇ ਤਾਂ ਸਾਲਿਆਂ ਦੇ ਛਿੱਤਰੇ ਮਾਰਨੇ ਚਾਹੀਦੇ ਨੇ। ਫਰਜ਼ ਕੀਤਾ ਵੀ ਇਹਨਾਂ ਨੂੰ ਵੋਟ ਬੂਟ ਕੋਈ ਨਹੀਂ। ਇਹ ਤਾਂ ਹੀ ਫਰਜ਼ ਕੀਤਾ ਹੁਣ ਖੱਟਰ ਸਰਕਾਰ ਜਾਂ ਮੋਦੀ ਸਰਕਾਰ ਦੀ ਮਿਲੀ ਚਾਲ ਨਾਲ ਜੀ ਇਹਨਾਂ ਨੇ ਫਰਜ਼ ਕੀਤਾ ਕਿੱਲਾਂ ਲਾ ਰੱਖੀਆਂ ਨੇ, ਬੈਰੀਕੇਟਿੰਗ ਕਰ ਰੱਖੀ ਹੈ ਜ਼ਿਆਦਾ। ਜੇ ਸਾਨੂੰ ਸਾਡੇ ਆਗੂ ਕਹਿਣਗੇ ਤਾਂ ਬੈਰੀਕੇਡ ਤੋੜਨੇ ਸਾਡੇ ਵਾਸਤੇ ਕੋਈ ਬੜੀ ਗੱਲ ਨਹੀਂ। ਇਹ ਗੱਲ ਪੱਕੀ ਹੈ ਜੀ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਜੇ ਫਰਜ਼ ਕੀਤਾ ਆਗੂ ਇੱਕ ਵਾਰ ਕਹਿ ਦੇਣ, ਚਾਹੇ ਮੁੰਡੇ ਜਿੰਨੇ ਮਰਜ਼ੀ ਮਰ ਜਾਣ ਪਰ ਜਾਣਗੇ ਤੋੜ।
ਜੀ,
ਹਾਂ ਸਰ, ਦੇਖੋ ਜੀ, ਫਰਜ਼ ਕੀਤਾ ਇੱਥੇ ਵੀ ਦਿੱਲੀ ਜਿੰਨਾ ਹੀ ਆ, ਕੋਈ ਮੈਂ ਦਿੱਲੀ ਨਾਲੋਂ ਘੱਟ ਨਹੀਂ ਸਮਝਦਾ। ਖੱਟਰ ਸਰਕਾਰ ਨੂੰ ਤਾਂ ਦੇਖੋ ਐਂ ਜੀ ਬਈ ਜੇ ਉਹਨੂੰ ਕੋਈ ਪਰਮਾਤਮਾ ਸਮਰੱਥ ਬਖਸ਼ੇ ਮਾੜੀ ਮੋਟੀ, ਉਹਨੂੰ ਕੋਈ ਅਕਲ ਬੁੱਧੀ ਦਵੇ ਉਹ ਵੀ ਹੁਣ ਫਰਜ਼ ਕੀਤਾ ਇੱਕ ਪੰਜਾਬ ਹਰਿਆਣਾ ਵੱਖੇ ਕਰੀ ਬੈਠਾ ਜੀ।
ਜੀ,
ਵੋਟ ਦਾ ਦੇਖੋ ਜੀ ਹਲੇ ਕੋਈ ਮਨ ਨਹੀਂ ਹੈਗਾ ਵੀ ਕਿਸੇ ਨੂੰ ਪਾਈਏ।
ਜੀ।
ਫਰਜ਼ ਕੀਤਾ ਸਾਹਿਬ ਮਨੇ ਇੰਨਾ ਅੱਕਿਆ ਪਿਆ ਜੀ ਸਰਕਾਰਾਂ ਤੋਂ, ਪਰ ਜਾਣੀ ਜੇ ਤਾਂ ਜਾਵਾਂਗੇ ਫਿਰ ਤਾਂ ਜਾਵਾਂਗੇ ਆਹੀ ਰੋਡ ਨੂੰ, ਹਾਈਵੇ ਨੂੰ ਜਾਵਾਂਗੇ ਮਤਲਬ ਪਿੰਡਾਂ ਨੂੰ ਟੁੱਟ ਕੇ ਨਹੀਂ ਜਾਵਾਂਗੇ ਫਿਰ ਹਾਈਵੇ ਦੇ ਉੱਪਰ ਦੀ ਹੋ ਜਾਵਾਂਗੇ।
ਜੀ, ਜੀ,
ਸਰਕਾਰ ਬਦਲ ਜੇ ਹੋ ਸਕਦਾ ਕੋਈ ਫਾਇਦਾ ਹੋ ਜੇ ਜੀ।
ਜੀ ਜੀ।
ਹਾਂਜੀ, ਜਿਵੇਂ ਫਰਜ਼ ਕੀਤਾ ਰਾਹੁਲ ਗਾਂਧੀ ਹੈ, ਚਲੋ ਲਾ ਲਓ, ਉਹ ਆਪਣੇ ਮੂੰਹ ਨਾਲ ਕਹਿ ਰਿਹਾ ਵੀ ਜੇ ਫਰਜ਼ ਕੀਤਾ ਮੇਰੀ ਸਰਕਾਰ ਬਣਦੀ ਆ, ਮੈਂ ਪ੍ਰਧਾਨ ਮੰਤਰੀ ਬਣਦਾ ਤਾਂ ਮੈਂ MSP ਫਰਜ਼ ਕੀਤਾ ਕਿਸਾਨਾਂ ਦੇ ਲਾਗੂ ਕਰੂੰ।
ਕਿਸਾਨ ਮੋਰਚਾ 2.0 ਇਸ ਵਾਰ ਦਿੱਲੀ ਦੀ ਜਗ੍ਹਾ ਸ਼ੰਭੂ ਵਿੱਚ ਲੱਗਿਆ ਹੈ, ਜਿੱਥੇ ਕਿਸਾਨ ਵੱਡੀ ਮਾਤਰਾ ਵਿੱਚ ਪਹੁੰਚ ਰਹੇ ਨੇ ਤੇ ਅੱਜ ਵੀ ਇੱਥੇ ਵੱਡਾ ਇਕੱਠ ਹੋਇਆ। ਇਸ ਦੌਰਾਨ ਕਈ ਗਰਮਜੋਸ਼ੀ ਭਾਸ਼ਣ ਵੀ ਦੇਖਣ ਨੂੰ ਮਿਲੇ। ਇਸ ਦੌਰਾਨ ਕਈ ਕਿਸਾਨ ਆਗੂ ਇੱਥੇ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ ਹੈ, ਆਓ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੰਭੂ ਬੈਠੇ ਹੋ ਜੀ ਤੁਸੀਂ, ਦਿੱਲੀ ਜਾ ਰਹੇ ਸੀ, ਰਸਤੇ 'ਚ ਹੀ ਰੋਕ ਲਿਆ, ਕੀ ਕਹੋਗੇ?
ਇਹ ਤਾਂ ਹੀ ਫਰਜ਼ ਕੀਤਾ ਹੁਣ ਖੱਟਰ ਸਰਕਾਰ ਜਾਂ ਮੋਦੀ ਸਰਕਾਰ ਦੀ ਮਿਲੀ ਚਾਲ ਨਾਲ ਜੀ ਇਹਨਾਂ ਨੇ ਫਰਜ਼ ਕੀਤਾ ਕਿੱਲਾਂ ਲਾ ਰੱਖੀਆਂ ਨੇ, ਬੈਰੀਕੇਟਿੰਗ ਕਰ ਰੱਖੀ ਹੈ ਜ਼ਿਆਦਾ।
ਜੀ।
ਹਾਂ, ਫਿਰ ਸਾਨੂੰ ਤਾਂ ਜੀ ਅਸੀਂ ਇੱਥੇ ਹੀ ਰਹੂਗੇ।
ਕਿਸਾਨ ਕੁਝ ਹਾਲੇ ਵੀ ਗਰਮ ਨੇ, ਉਹ ਕਹਿ ਰਹੇ ਨੇ, ਕਹਿੰਦੇ ਵੀ ਸਾਨੂੰ ਕਿਸਾਨ ਆਗੂ ਇਜਾਜ਼ਤ ਦੇਣ, ਅਸੀਂ ਲੰਘ ਜਾਣਾ।
ਇਹ ਗੱਲ ਪੱਕੀ ਹੈ ਜੀ। ਦੇਖੋ ਜੇ ਸਾਨੂੰ ਸਾਡੇ ਆਗੂ ਕਹਿਣਗੇ ਤਾਂ ਬੈਰੀਕੇਡ ਤੋੜਨੇ ਸਾਡੇ ਵਾਸਤੇ ਕੋਈ ਬੜੀ ਗੱਲ ਨਹੀਂ।
ਤੁਹਾਨੂੰ ਕੀ ਲੱਗਦਾ ਆਗੂ ਕਿਉਂ ਥੋੜੇ ਠੰਡੇ ਨੇ ਹਾਲੇ?
ਆਗੂ ਮਤਲਬ ਇਸ ਗੱਲ ਕਰਕੇ ਕਹਿੰਦੇ ਨੇ ਵੀ ਫਰਜ਼ ਕੀਤਾ ਜੀ, ਤੁਸੀਂ ਦੇਖਿਆ ਖਨੌਰੀ ਬਾਰਡਰ ਤੇ ਉਹ ਮੁੰਡੇ ਦੇ ਸ਼ੁਭਕਰਨ ਦੇ ਗੋਲੀ ਮਾਰਤੀ ਸਿਰ 'ਚ, ਵੀ ਇਹਦੇ ਵਿੱਚ ਆਗੂ ਵੀ ਇਹ ਸੋਚਦੇ ਨੇ ਵੀ ਜੇ ਫਰਜ਼ ਕੀਤਾ ਅਸੀਂ ਇੱਕ ਨੇ ਲੋਕਾਂ ਦੇ ਮੁੰਡੇ ਮਰਾਉਂਦੇ ਰਹੇ ਤਾਂ ਇੱਕ ਦਿਨ ਸਾਡੇ ਨਾਲੋਂ ਲੋਕ ਪਿੱਛੇ ਹਟ ਜਾਣਗੇ।
ਜੀ।
ਫਿਰ
ਜੀ। ਇਹ ਤਾਂ ਲੋਕ ਵੀ ਕਹਿ ਰਹੇ ਨੇ ਸਾਨੂੰ ਨੁਕਸਾਨ ਤਾਂ ਕਹਿੰਦੇ ਝੱਲਣਾ ਪਊਗਾ ਜੇ ਅਸੀਂ ਅੱਗੇ ਜਾਵਾਂਗੇ, ਪਰ ਉਹ ਤਿਆਰ ਨੇ, ਉਹ ਕਹਿੰਦੇ ਵੀ ਉਹਦੇ ਬਿਨਾਂ ਹੱਲ ਵੀ ਨਹੀਂ ਹੋਣਾ।
ਇਹ ਗੱਲ ਪੱਕੀ ਹੈ ਜੀ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਜੇ ਫਰਜ਼ ਕੀਤਾ ਆਗੂ ਇੱਕ ਵਾਰ ਕਹਿ ਦੇਣ, ਚਾਹੇ ਮੁੰਡੇ ਜਿੰਨੇ ਮਰਜ਼ੀ ਮਰ ਜਾਣ, ਪਰ ਜਾਣਗੇ ਤੋੜ ਕੇ।
ਜੀ। ਸ਼ੰਭੂ ਮੋਰਚੇ ਦਾ ਕਿੰਨਾ ਕੁ ਅਸਰ ਆ ਸਰਕਾਰ ਤੇ?
ਆ ਸਰ ਦੇਖੋ ਜੀ, ਫਰਜ਼ ਕੀਤਾ ਇੱਥੇ ਵੀ ਦਿੱਲੀ ਜਿੰਨਾ ਹੀ ਆ, ਕੋਈ ਮੈਂ ਦਿੱਲੀ ਨਾਲੋਂ ਘੱਟ ਨਹੀਂ ਸਮਝਦਾ, ਕਿਉਂਕਿ ਫਰਜ਼ ਕੀਤਾ ਜਿੰਨਾ ਵਪਾਰ ਆ ਦਿੱਲੀ ਦਾ ਅੰਮ੍ਰਿਤਸਰ ਤੱਕ ਪਹੁੰਚਦਾ ਹੈ, ਸਾਰਾ ਬੰਦ ਹੋਇਆ ਪਿਆ ਜੀ।
ਜੀ। ਰਸਤੇ ਤਾਂ ਕਈ ਖੁੱਲ੍ਹੇ ਨੇ ਹੁਣ, ਕਈ ਨਵੇਂ ਰਸਤੇ ਵੀ ਖੋਲ੍ਹਤੇ ਹਰਿਆਣਾ ਸਰਕਾਰ ਨੇ, ਉਹਨਾਂ ਰਾਹੀਂ ਵੀ ਦਿੱਲੀ ਜਾਣ ਦੀ ਕੋਸ਼ਿਸ਼ ਹੋ ਸਕਦੀ ਹੈ?
ਹੋ ਸਕਦੀ ਹੈ ਜੀ, ਜਾ ਸਕਦੇ ਹਾਂ ਅਸੀਂ ਪਿੰਡਾਂ 'ਚ ਨੂੰ ਵੀ ਜਾ ਸਕਦੇ ਤੇ, ਪਰ ਜਾਣੀ ਜੇ ਤਾਂ ਜਾਵਾਂਗੇ ਫਿਰ ਤਾਂ ਜਾਵਾਂਗੇ ਆਹੀ ਰੋਡ ਨੂੰ, ਹਾਈਵੇ ਨੂੰ ਜਾਵਾਂਗੇ, ਮਤਲਬ ਪਿੰਡਾਂ ਨੂੰ ਟੁੱਟ ਕੇ ਨਹੀਂ ਜਾਵਾਂਗੇ, ਫਿਰ ਹਾਈਵੇ ਦੇ ਉੱਪਰ ਦੀ ਹੋ ਜਾਵਾਂਗੇ,
ਜੀ। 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 ਤੁਸੀਂ ਕਿਹੋ ਵੀ ਜਾਓਗੇ ਤਾਂ ਇਹ ਇਸੇ ਰਸਤੇ ਜਾਓਗੇ, ਹਾਈਵੇ ਨੂੰ।
ਹਾਈਵੇ ਨੂੰ ਜਾਵਾਂਗੇ।
ਤੇ ਖੱਟਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਖੱਟਰ ਸਰਕਾਰ ਨੂੰ ਤਾਂ ਦੇਖੋ ਐਂ ਜੀ ਬਈ ਜੇ ਉਹਨੂੰ ਕੋਈ ਪਰਮਾਤਮਾ ਸਮਰੱਥ ਬਖਸ਼ੇ ਮਾੜੀ ਮੋਟੀ, ਉਹਨੂੰ ਕੋਈ ਅਕਲ ਬੁੱਧੀ ਦਵੇ, ਉਹ ਵੀ ਹੁਣ ਫਰਜ਼ ਕੀਤਾ ਇੱਕ ਪੰਜਾਬ ਹਰਿਆਣਾ ਵੱਖੇ ਕਰੀ ਬੈਠਾ ਜੀ।
ਜੀ। ਜੀ।
ਵੀ ਮਤਲਬ ਇਹਦਾ ਕੋਈ ਉਹਦੇ ਵਾਸਤੇ ਚੰਗੀ ਗੱਲ ਨਹੀਂ।
ਜੀ ਬਿਲਕੁਲ। ਵੋਟਾਂ ਆ ਰਹੀਆਂ ਨੇ 2024 ਦੀਆਂ ਲੋਕ ਸਭਾ ਦੀਆਂ, ਲੀਡਰਾਂ ਨੂੰ ਕੀ ਕਹੋਗੇ?
ਲੀਡਰਾਂ ਨੂੰ ਤਾਂ ਦੇਖੋ ਜੀ ਕੀ ਕਹੀਏ, ਸਾਡਾ ਤਾਂ ਲੀਡਰਾਂ ਤੋਂ ਮਨ ਮੁੜਿਆ ਪਿਆ ਜੀ। ਕੀ ਕਹੀਏ ਵੀ ਇਹੋ ਜਿਹੇ ਤਾਂ ਸਾਲਿਆਂ ਦੇ ਛਿੱਤਰੇ ਮਾਰਨੇ ਚਾਹੀਦੇ ਨੇ। ਫਰਜ਼ ਕੀਤਾ ਵੀ ਇਹਨਾਂ ਨੂੰ ਵੋਟ ਬੂਟ ਕੋਈ ਨਹੀਂ ਪਾਉਣੀ ਚਾਹੀਦੀ।
ਜੀ।
ਹਾਂ।
ਤੇ ਫਿਰ 24 ਦੀਆਂ ਲੋਕ ਸਭਾ ਚੋਣਾਂ 'ਚ ਕਰੋਗੇ ਕੀ, ਕਿਹਨੂੰ ਵੋਟ ਪਾ ਸਕਦੇ ਹੋ?
ਵੋਟ ਦਾ ਦੇਖੋ ਜੀ ਹਲੇ ਕੋਈ ਮਨ ਨਹੀਂ ਹੈਗਾ ਵੀ ਕਿਸੇ ਨੂੰ ਪਾਈਏ।
ਜੀ।
ਫਰਜ਼ ਕੀਤਾ ਸਾਹਿਬ ਮਨੇ ਇੰਨਾ ਅੱਕਿਆ ਪਿਆ ਜੀ ਸਰਕਾਰਾਂ ਤੋਂ, ਦੁਖੀ ਕਰਤੇ ਸਰਕਾਰਾਂ ਨੇ।
ਜੇਕਰ ਸਰਕਾਰ ਇਹ ਬਦਲ ਗਈ ਤਾਂ ਫਿਰ ਕੀ?
ਸਰਕਾਰ ਬਦਲ ਜੇ ਹੋ ਸਕਦਾ ਕੋਈ ਫਾਇਦਾ ਹੋ ਜਾਏ ਜੀ।
ਜੀ ਜੀ।
ਹਾਂਜੀ। ਜਿਵੇਂ ਫਰਜ਼ ਕੀਤਾ ਰਾਹੁਲ ਗਾਂਧੀ ਹੈ, ਚਲੋ ਲਾ ਲਓ, ਉਹ ਆਪਣੇ ਮੂੰਹ ਨਾਲ ਕਹਿ ਰਿਹਾ ਵੀ ਜੇ ਫਰਜ਼ ਕੀਤਾ ਮੇਰੀ ਸਰਕਾਰ ਬਣਦੀ ਆ, ਮੈਂ ਪ੍ਰਧਾਨ ਮੰਤਰੀ ਬਣਦਾ ਤਾਂ ਮੈਂ ਇਸ MSP ਫਰਜ਼ ਕੀਤਾ ਕਿਸਾਨਾਂ ਦੇ ਲਾਗੂ ਕਰੂੰਗਾ।
ਇਹ ਐਲਾਨ ਤਾਂ ਮੋਦੀ ਸਾਹਿਬ ਨੇ ਵੀ ਕੀਤਾ ਸੀ ਅੱਜ ਤੋਂ 10 ਸਾਲ ਪਹਿਲਾਂ।
ਆਹੋ ਚਲੋ ਅੱਜ ਤੋਂ ਪਹਿਲਾਂ ਕਰਿਆ ਤਾਂ ਜੀ, ਉਹ ਆਪ ਕਹਿੰਦਾ ਤਾਂ ਫਰਜ਼ ਕੀਤਾ ਧਰਨਿਆਂ 'ਚ ਜਾ ਜਾ ਬੈਠਦਾ ਤਾਂ, ਚਿੱਠੀਆਂ ਲਿਖਦਾ ਤਾਂ ਵਾਜਪਾਈ ਵਰਗਿਆਂ ਨੂੰ ਵੀ ਇਹਨਾਂ ਦਾ ਹੱਕ ਹੈ ਮਤਲਬ MSP, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ।
ਜੀ।
ਪਰ ਜਦ ਕੁਰਸੀ 'ਤੇ ਬੈਠ ਜਾਂਦੇ ਨੇ, ਕੁਰਸੀ 'ਤੇ ਬੈਠਣ ਸਾਰੇ ਪਤਾ ਨਹੀਂ ਕੀ ਚਿੰਬੜਦਾ, ਫੇਰ ਬਦਲ ਜਾਂਦੇ ਨੇ।
ਉਹ ਤਾਂ ਹੁਣ ਕਹਿ ਰਹੇ ਨੇ, ਕਹਿੰਦੇ ਵੀ ਐਕਸਪਰਟ ਦੱਸ ਰਹੇ ਨੇ ਵੀ ਸਰਕਾਰ ਦੇ ਖਜ਼ਾਨੇ ਤੇ ਬੋਝ ਬਹੁਤ ਜ਼ਿਆਦਾ ਪੈ ਜਾਣਾ ਜੇਕਰ ਕਿਸਾਨਾਂ ਨੂੰ MSP ਦਿੱਤੀ।
ਤੁਸੀਂ ਐਂ ਦੱਸੋ ਜੀ, ਫਰਜ਼ ਕੀਤਾ ਅਡਾਨੀ ਅੰਬਾਨੀਆਂ ਵਰਗਿਆਂ ਦੇ ਕਿੰਨੇ ਕਿੰਨੇ ਲੱਖ ਕਰੋੜ ਰੁਪਈਆ ਇਹ ਮਾਫ ਕਰ ਦਿੰਦਾ।
ਜੀ
ਕਿਸਾਨੀ ਦਾ ਤਾਂ ਇੰਨਾ ਕਰਜ਼ਾ ਵੀ ਨਹੀਂ ਜਿੰਨਾ ਫਰਜ਼ ਕੀਤਾ ਉਹਨਾਂ ਦਾ ਊਂ ਹੀ ਮਾਫ ਕਰ ਦਿੰਦਾ। ਨਾਲੇ ਉਹ ਐਡੇ ਐਡੇ ਘਰਾਣੇ ਨੇ ਫਰਜ਼ ਕੀਤਾ ਵੀ ਜਿਨ੍ਹਾਂ ਨੂੰ ਕੋਈ ਮਾਫੀ ਦੀ ਲੋੜ ਹੀ ਨਹੀਂ।
ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਤਾਂ ਇਹੀ ਕਹਿੰਦੇ ਆ ਵੀ ਦੇਖੋ ਜਿਵੇਂ ਮੋਦੀ ਆ, ਮੋਦੀ ਨੂੰ ਵੀ ਪਰਮਾਤਮਾ ਸਮਰੱਥ ਬਖਸ਼ੇ, ਕੋਈ ਉਹਦੇ ਮਨ ਦੇ ਵਿੱਚ ਇਹੀ ਜਿਹੀ ਗੱਲ ਪਾਵੇ। ਜਿਵੇਂ ਫਰਜ਼ ਕੀਤਾ ਉਹ ਪਹਿਲਾਂ ਗੁਰੂ ਨਾਨਕ ਦੇਵ ਦੇ ਜਨਮ ਮੌਕੇ ਜਿਵੇਂ ਆਪਣੇ ਦਿੱਲੀ ਦੇ ਬਾਰਡਰ 'ਤੇ ਬੈਠੇ ਤੇ ਜਦ ਉਹਨੇ ਐਲਾਨ ਕਰਤਾ ਤਾ ਵੀ ਚਲੋ ਕਾਲੇ ਕਾਨੂੰਨ ਤੁਹਾਡੇ ਰੱਦ ਜੀ, ਵੀ ਹੁਣ ਵੀ ਕੋਈ ਉਹਨੂੰ ਚਲੋ ਇਹੋ ਜਿਹੀ ਕੋਈ ਰੱਬ ਬਖਸ਼ੇ ਵੀ ਉਹ ਕਹੇ ਵੀ ਭਾਈ ਤੁਹਾਨੂੰ MSP ਵੀ ਦੇਵਾਂਗੇ, ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ।
ਜੀ। ਤੁਸੀਂ ਕਹਿੰਦੇ ਵੀ ਵੋਟਾਂ ਤੋਂ ਪਹਿਲਾਂ ਐਲਾਨ ਹੋ ਸਕਦਾ?
ਦੇਖੋ ਜੀ ਹੋ ਸਕਦਾ ਜੇ ਫਰਜ਼ ਕੀਤਾ ਹੋ ਉਹਦੇ।
ਜੀ ਧੰਨਵਾਦ ਜੀ।